ਉਹ ਵੀ ਮਿੱਤਰੋ ਰਾਮਪੁਰੇ ਖੜੇ ਆਪਣੇ ਨਾਲ ਬਾਈ ਸੇਵਕ ਸਿੰਘ ਐਮਸੀ ਆ। ਤੇ ਬਾਈ ਆ ਸਾਹਮਣੇ ਤੁਸੀਂ ਕੁਰਸੀ ਦੇਖ ਰਹੇ ਹੋ ਨਾ, ਬਾਈ ਨੇ ਦਿਮਾਗ ਲਾ ਕੇ ਬਣਾਈ ਆ। ਤੇ ਕੁਰਸੀ ਤਾਂ ਹੈਗੀ ਹੈਗੀ ਹੈ ਹਨਾ, ਪਾਰਕ 'ਚ ਰੱਖੀ ਹੋਈ ਹੈ ਤੁਸੀਂ, ਆਹ ਪੂਰਾ ਘੈਂਟ ਪਾਰਕ। ਤੇ ਹੁਣ ਇਹਦਾ ਕੁਝ ਹੋਰ ਬਣੂਗਾ, ਬਣਾਇਓ ਬਾਈ, ਤੁਸੀਂ ਦੇਖੀ ਚੱਲੋ ਕੀ ਬਣਦਾ ਕੁਰਸੀ ਦਾ। ਇਹ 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 ਚੱਕ, ਘੋੜੀ ਬਣ ਗਈ, ਘੋੜੀ ਬਣ ਗਈ।
ਲਓ ਜੀ।
ਇਹ ਜਿੱਥੇ ਮਰਜ਼ੀ ਕੰਮ ਲੈ ਲਓ ਤੁਸੀਂ, ਉੱਚੇ ਕੋਈ ਸਮਾਨ ਚੱਕਣਾ ਰੱਖਣਾ ਹਨਾ, ਘੋੜੀ ਬਣ ਗਈ। ਤੇ ਦੁਬਾਰੇ ਬਣਾ ਦਿਓ ਕਰਾ ਕੁਰਸੀ ਫਿਰ। ਇਹ ਆ ਚੱਕ ਲੈ ਬਈ, ਇਹ ਹੁੰਦੇ ਦਿਮਾਗ ਆ। ਉਹ ਲੈ ਲੋਕ ਵੀ ਲੱਗਦਾ ਹਨਾ।
ਹਾਂਜੀ ਹਾਂ।
ਤੇ ਇੱਧਰ ਬਾਈ ਪੂਰਨ ਬੈਠਾ, ਬਾਈ ਕੈਨੇਡਾ ਤੋਂ ਆਇਆ। ਤੇ ਬਾਪੂ ਸ਼ਾਨ ਪਿੱਛੇ ਵੀ ਗੱਲ ਬਣਾਈ ਬੈਠਾ ਹਨਾ। ਹੋਰ ਬਾਪੂ ਕੈਨੇਡਾ ਕਿਵੇਂ ਆ?
ਵਧੀਆ ਜੀ ਵਧੀਆ।
ਜੀ ਜੀ ਕਿੱਥੇ ਵੱਧ ਲੱਗਦਾ ਕਿ ਦੋਨੇ ਥਾਂ?
ਦੋਹੇ ਥਾਈਂ ਲੱਗਦਾ ਜੀ ਆਪਣਾ।
ਦੋਨੇ ਥਾਂ ਠੀਕ ਆ। ਬਾਈ ਨੂੰ ਸ਼ੌਂਕ ਆ, ਉਹ ਦੇਖ ਪਿੱਛੇ ਬਈ ਕੱਚੀਆਂ ਗਧੋਲੀਆਂ, ਮੋਰ ਮਾਰ, ਹੋਰ ਸਾਰਾ ਕੁਝ ਪਬਲਿਕ ਪਾਰਕ ਬਣਾਇਆ ਹੋਇਆ। ਤੇ ਬਾਈ ਜਿਵੇਂ ਫਿਲਮਾਂ ਚ ਆਉਂਦੇ ਹੁੰਦੇ, ਬਾਈ ਕਿਵੇਂ ਕਾਗਜ਼ ਜਿਹੇ ਲੈ ਕੇ ਆ ਗਿਆ। ਤੇ ਇਹ ਹੁੰਦੀ ਹੈ ਸਰਦਾਰੀ। ਕਦੇ ਆਹ ਸਕੂਨ ਵਾਸਤੇ ਥੋੜਾ ਕਿੰਨਾ ਥਾਂ ਇਸ ਤਰ੍ਹਾਂ ਵੀ ਛੱਡ ਲੈ ਛੱਡ ਲੈਣਾ ਚਾਹੀਦਾ ਹਨਾ।